ਇੱਥੇ ਨਾ ਮੇਰੀ ਬਦਨਾਮੀ ਨਾ ਕਰਾ।
ਧੱਕੇ ਨਾਲ ਲਿਜਾਣਾ ਹੁੰਦਾ ਹੁਣ ਨੂੰ ਲੈ ਜਾਂਦਾ, ਪਰ ਤੇਥੋਂ ਤਾਂ ਮੈਂ ਪਿਆਰ ਨਾਲ ਹਾਂ ਕਰਾਉਣੀ ਆ।
ਕਿਉਂ, ਕੀ ਗੱਲ? ਐਡਾ ਕਿੱਡਾ ਕੁ ਤੂੰ ਗੁੰਡਾ ਹੈਗਾ ਹੈ ਜਿਹੜਾ ਰੋਬ ਨਾਲ ਮੈਨੂੰ ਤੂੰ ਲੈ ਜਾਏਗਾ? ਤੈਨੂੰ ਕੀ ਲੱਗਦਾ ਅਸੀਂ ਉਹੀ ਤੁਰੇ ਫਿਰਦੇ ਆ, ਸਾਡੀ ਕੋਈ ਇੱਜ਼ਤ ਹੀ ਨਹੀਂ?
ਉਹ
ਭਾਬੀ, ਸੱਸ ਤੇਰੀ ਵਧੀਆ ਰਹਿੰਦੀ ਆ?
ਹਾਂ, ਵਧੀਆ ਰਹਿੰਦੀ ਆ, ਬਸ ਠੀਕ ਠਾਕ ਹੀ ਹੁੰਦੀਆਂ ਨੇ ਸੱਸਾਂ ਦਾ, ਤੁਹਾਨੂੰ ਪਤਾ ਹੀ ਆ।
ਚੱਲ ਹਾਂ, ਇਹ ਤਾਂ ਹੈ।
ਹਾਂ।
ਭਾਬੀ, ਇੱਕ ਗੱਲ ਦੱਸਾਂ, ਆਹ ਗੱਲ ਦੀ ਮਾਰੀ ਤਾਂ ਮੈਂ ਵਿਆਹ ਨਹੀਂ ਕਰਾਉਂਦੀ। ਮੈਨੂੰ ਡਰ ਲੱਗਦਾ ਵਿਆਹ 'ਚ ਕੋਈ ਫਾਇਦਾ ਨਹੀਂ, ਤਾਂ ਹੀ ਨਹੀਂ ਮੈਂ ਕਰਾਉਂਦੀ।
ਹਾਂ, ਕੋਈ ਫਾਇਦਾ ਨਹੀਂ।
ਆ ਦੇਖ ਲੈ ਭਾਬੀ, ਤੂੰ ਵਿਆਹੀ ਹੋਈ ਆ। ਨਾ ਨਾ ਬਾਪੂ, ਕੁਛ ਨਹੀਂ ਹੋਇਆ ਹੈਗਾ, ਐਵੇਂ ਹੀ ਲੱਗਦਾ।
ਗੱਲ ਤਾਂ ਪੁੱਤ ਕੋਈ ਹੈਗੀ ਐ, ਤੂੰ ਮੈਥੋਂ ਲੁਕਾਉਣੀ ਆ। ਨਾਲੇ ਮਾਂ ਪਿਓ ਤੋਂ ਗੱਲ ਲੁਕਾਉਂਦੇ ਨਹੀਂ ਹੁੰਦੇ। ਮੈਂ
ਬਾਪੂ,
ਆ ਜਿਹੜਾ ਲੰਬੇ ਜਿਹੇ ਵਾਲਾਂ ਦਾ ਲਾਲੀ ਆ ਨਾ, ਇਹਦਾ ਜਮਾਂ ਹੀ ਬੇਕਾਰ ਬੰਦਾ ਹੈਗਾ।
ਇਹ ਤਾਂ ਕਹਿੰਦਾ ਮੈਨੂੰ ਸਾਰੇ ਪਿੰਡ ਦੇ ਵਿੱਚ ਲਾਲੀ ਸਰਦਾਰ ਕਹਿੰਦੇ ਨੇ।
ਕੋਈ ਲਾਲੀ ਸਰਦਾਰ ਨਹੀਂ ਕਹਿੰਦੇ, ਸਿਰੇ ਦਾ ਨਸ਼ੇੜੀ ਬੰਦਾ ਹੈਗਾ, ਕੋਈ ਨਹੀਂ ਬਾਈ ਮੂੰਹ ਲਾ ਕੇ ਰਾਜੀ।
ਮੈਂ ਤਾਂ ਉਹਦੀ ਇੰਨੀ ਬੇਇੱਜ਼ਤੀ ਕੀਤੀ। ਹਾਂ, ਲੱਗ ਜਾ ਹੁਣ ਦਮ ਲੈਣ। ਚੰਗਾ, ਤੁਸੀਂ ਲੈ ਲਓ ਸਾਹ।
ਨਾਲੇ ਤੂੰ ਟੈਨਸ਼ਨ ਨਾ ਲੈ, ਅੱਜ ਮੈਂ ਆਪੀ ਗੱਲ ਕਰ ਲਊਂ।
ਬਸ ਠੀਕ ਹੈ।
ਬਿੱਲੂ, ਓਏ ਮੇਰੇ ਬਿੱਲਿਆ, ਬਿੱਲੂ ਸਿੰਘ, ਬਿੱਲੂ ਸਿੰਘ, ਇੱਧਰ ਆ ਜਾਓ।
ਕੋਈ ਪੰਗਾ ਨਾ
ਹੈਲੋ।
ਅੱਜ ਤੁਸੀਂ ਫੇਰ ਆ ਗਏ।
ਅਸੀਂ ਤਾਂ ਬੱਕਰਾ ਲੈਣ ਆਏ, ਤੁਹਾਡੇ ਬੱਕਰੇ ਪਸੰਦ ਆਏ।
ਤੁਸੀਂ ਨਾ ਮੇਰਾ ਲਹੂ ਪੀ ਛੱਡਿਆ ਬੱਕਰੇ ਬੱਕਰੇ ਕਰਕੇ। ਜੇ ਤੁਸੀਂ ਬੱਕਰਾ ਲੈਣਾ ਨਾ ਤਾਂ ਦੱਸੋ ਮੈਨੂੰ।
ਬੱਕਰੇ ਲੈਣ ਆਇਆ ਤਾਂ ਬੱਕਰਾ ਪਸੰਦ ਆ।
ਕਿਹੜਾ ਬੱਕਰਾ ਪਸੰਦ ਹੈ ਤੇ ਦੱਸਿਆ ਮੈਨੂੰ।
ਓਹੋ, ਸਹੀ ਗੱਲ ਦੱਸਾਂ, ਸਾਨੂੰ ਤੁਹਾਡੇ ਬੱਕਰਿਆਂ ਦੇ ਨਾਲ ਨਾਲ ਤੂੰ ਵੀ ਪਸੰਦ ਆ ਗਈ।
ਉਹ ਅਕਲ ਹੈਗੀ ਆ ਬੋਲਣ ਦੀ? ਤੈਨੂੰ ਕੀ ਲੱਗਦਾ ਵੀ ਮੈਂ ਸਾਰੀਆਂ ਕੁੜੀਆਂ ਵਰਗੀ ਆ? ਹੈ, ਮੇਰੇ ਨਾਲ ਵੱਧ ਘੱਟ ਨਾ ਬੋਲ, ਜਾ ਵਗ ਜਾ ਇੱਥੋਂ।
ਓਹੋ, ਤੂੰ ਤਾਂ ਗੁੱਸਾ ਕਰੀ ਜਾਂਦੇ ਹੋ। ਨਾਲੇ ਤੂੰ ਤਾਂ ਜੱਟ ਦੀ ਪਸੰਦ ਆ, ਤੈਨੂੰ ਤਾਂ ਜੱਟੇ ਲੈ ਕੇ ਜਾਊਗਾ।
ਅਕਲ ਨਹੀਂ ਹੈਗੀ ਤੈਨੂੰ? ਆ ਡੰਡਾ ਮੇਰੇ ਹੱਥ 'ਚ, ਮਾਰ ਕੇ ਨਾ ਲੱਤ ਤੋੜ ਦੂੰਗੀ।
ਆਏ ਹਾਏ ਮਾਲਕੋ, ਆਹੀ ਗੱਲਾਂ ਤਾਂ ਤੇਰੀਆਂ ਸੋਹਣੀਆਂ ਲੱਗਦੀਆਂ ਨਾ, ਜਿਹੜੀਆਂ ਮਰਨ ਮਰਾਉਣ ਦੀਆਂ ਗੱਲਾਂ ਕਰਨ ਲੱਗੀ ਹੁਣੀ ਤੂੰ।
ਕਿੱਡਾ ਬੇਸ਼ਰਮ ਆ ਤੂੰ, ਕਿੰਨੀ ਲਾਪਾ ਕਰਤੀ ਤੇਰੀ, ਤੈਨੂੰ ਫਿਰ ਵੀ ਸਮਝ ਨਹੀਂ ਆਉਂਦੀ ਹੈਗੀ।
ਉਹ ਸਮਝ ਮੈਨੂੰ ਤਾਂ ਸਮਝ ਇਹ ਨਹੀਂ ਆ ਰਹੀ ਵੀ ਮੇਰੇ 'ਚ ਕਮੀ ਕੀ ਆ ਜਿਹੜਾ ਤੂੰ ਨਾ ਨੁੱਕਰ ਕਰੀ ਜਾਂਦੀ ਆ।
ਖਾਸੀਅਤ ਕੀ ਹੈ ਤੇਰੇ 'ਚ, ਦੱਸੀ ਮੈਨੂੰ।
ਇਹ ਤਾਂ ਤੂੰ ਹੁਣ ਪਿੰਡ ਆਇਆਂ ਨੂੰ ਪੁੱਛੀ, ਸਾਰੇ ਪਿੰਡ 'ਚ ਲਾਲੀ ਸਰਦਾਰ ਕਹਿੰਦੇ ਨੇ।
ਉਹ ਮੈਨੂੰ ਪਤਾ ਹੀ ਆ, ਠੀਕ ਆ। ਨਾਲੇ ਤੂੰ ਨਾ, ਤੁਹਾਡੇ ਘਰਦਿਆਂ ਨੇ ਤੁਹਾਨੂੰ ਆਹੀ ਕੁਝ ਸਿਖਾਇਆਗਾ ਵੀ ਕੱਲੀ ਕੁੜੀ ਦੇਖੀ ਨਹੀਂ, ਉਹਦੇ ਮਗਰ ਵਗ ਜਾਓ ਜਾ ਕੇ, ਮੁੜ ਕੇ ਉਹਨੂੰ ਇਹੋ ਜਿਹਾ ਕੁਝ ਬੋਲੀ ਜਾਓ।
ਉਹ ਨਾਲੇ ਹੁਣ ਤੂੰ ਇਹਦੇ ਕਨੀ ਨਾ ਜਾ, ਇਹ ਤਾਂ ਨਰਮ ਆ, ਇਹ ਤਾਂ ਮੇਰੇ ਕਰਕੇ ਆ ਗਿਆ।
ਅੱਛਾ, ਮਤਲਬ ਉਹਨੂੰ ਨਾ ਕਹਾਂ, ਲਾਪਾ ਤੇਰੀ ਕਰੀ ਜਾਵਾਂ ਮੈਂ।
ਆਏ ਹਾਏ, ਆਹੀ ਗੱਲਾਂ ਤਾਂ ਮੈਨੂੰ ਸੋਹਣੀਆਂ ਲੱਗਦੀਆਂ। ਹੁਣ ਤੁਸੀਂ ਇਹ ਦੱਸੋ, ਹਾਂ ਕਰਨੀ ਆ ਜਾਂ ਨਹੀਂ?
ਤੂੰ ਸੋਚ ਵੀ ਕਿਵੇਂ ਲਿਆ ਵੀ ਮੈਂ ਤੇਰੇ ਵਰਗੇ ਨੂੰ ਹਾਂ ਕਰੂੰਗੀ? ਤੇਰੇ ਵਰਗੇ ਨੂੰ ਮੈਂ ਮੂੰਹ ਵੀ ਨਾ ਲਾਵਾਂ, ਜਾ ਵਗ ਜਾ ਇੱਥੋਂ।
ਉਹ
ਨਾਲੇ ਮੈਨੂੰ ਨਾ ਰੱਜੋ ਕਹਿੰਦੇ ਨੇ, ਸਾਰਿਆਂ ਨੂੰ ਪੁੱਛ ਲਈ ਵੀ ਮੇਰਾ ਸੁਭਾਅ ਕਿਹੋ ਜਿਹਾ।
ਰੱਜੋ, ਹਾਏ ਓਏ।
ਨਾ ਕਿੰਨਾ ਸੋਹਣਾ, ਜਿਵੇਂ ਨਾ ਸੋਹਣਾ ਨਾ ਐਵੇਂ ਤੂੰ ਵੀ ਸੋਹਣੀ ਆ।
ਕਿੱਡਾ ਘਟੀਆ ਇਨਸਾਨ ਆ, ਮੈਂ ਕਿੰਨੀ ਬੇਇੱਜ਼ਤੀ ਕਰਤੀ, ਮਜਾਲ ਹੈ ਪੈਰ ਤੇ ਪਾਣੀ ਪੈਣ ਦੇ ਦੂਗਾ।
ਉਹ ਪਿਆਰ ਕਰਦਾ, ਪੈਰ ਤੇ ਪਾਣੀ ਕਿਵੇਂ ਪੈਣ ਦੇ ਤਾਂ।
ਇਹੋ ਜਿਹਾ ਪਿਆਰ ਨਾ ਜੁੱਤੀ ਥੱਲੇ ਮੇਰੀ ਥੱਲੇ, ਸਮਝ ਆ ਗਈ ਤੈਨੂੰ? ਇਹੋ ਜਿਹੀ ਕੁੜੀ ਨਹੀਂ ਹੈਗੀ, ਮੈਂ ਕਿੰਨੇ ਕੁ ਵਾਰ ਦੱਸਾਂ, ਸਾਨੂੰ ਨਹੀਂ ਆਉਂਦੇ ਪਿਆਰ ਪਿਊਰ ਕਰਨੇ।
ਚੱਲ ਚੱਲ ਠੀਕ ਆ ਰੱਜੋ, ਹੁਣ ਤਾਂ ਮੈਂ ਜਾ ਰਿਹਾਗਾ, ਪਰ ਮੇਰੇ ਬਾਰੇ ਜ਼ਰੂਰ ਸੋਚੀ, ਸਾਰੀ ਜ਼ਿੰਦਗੀ ਐਸ਼ ਕਰੇਗੀ ਵੀ ਲਾਲੀ ਦੀ ਘਰ ਆਈ ਬਣ ਕੇ।
ਬਕਵਾਸ ਨਾ ਮਾਰ, ਜਾ ਵਗ ਜਾ ਇੱਥੋਂ।
ਚੱਲ ਹੁਣ ਤਾਂ ਜਾਣਾ, ਮੈਂ ਫੇਰ ਆਉਂਗਾ।
ਬੇਅਕਲ ਜਾਣਾ ਹੋਵੇ ਤਾਂ ਕਿਧਰੇ ਘਰ ਵਾਲੀ, ਜਾਂ ਤੁਰ ਜਾ।
ਸੋਚ ਲਈ ਇੱਕ ਵਾਰ।
ਚੱਲ ਫੇਰ ਗੱਲ ਕਰਦਾ।
ਸੋਚਣ ਨੂੰ ਤੂੰ ਹੀ ਰਹਿ ਗਿਆ, ਆਪਦਾ ਟਾਈਮ ਖਰਾਬ ਕਰਨਾ ਮੈਂ ਤੇਰੇ ਬਾਰੇ ਸੋਚ ਕੇ। ਸੜਿਆ ਹੋਇਆ ਬੰਦਾ ਆਖੇ ਘਰ ਵਾਲੀ ਲੈ, ਤੇਰੇ ਵਰਗੇ ਨਾਲ ਵਿਆਹ ਕਰਾਉਂਗੀ ਮੈਂ, ਹੋਰ ਦੁਨੀਆ ਮੁੱਕੂਗੀ। ਮੈਂ ਆਪਦੇ ਬਾਪੂ ਕੋਲੇ ਰਹਿਣਾ, ਨਾਲੇ ਮੈਂ ਸਾਰਿਆਂ ਨੂੰ ਕਹਿੰਦੀ ਆ ਮੈਂ ਵਿਆਹ ਕਰਾਉਣਾ ਨਹੀਂ ਹੈਗਾ। ਹੁਣ ਆਏ ਨਾ ਮੈਂ ਹੋਰ ਬੇਇੱਜ਼ਤੀ ਕਰੂੰ, ਇਹਨਾਂ ਨੇ ਜਲੂਸ ਕੱਢ ਦੂੰ ਇਹਨਾਂ ਦਾ ਮੈਂ, ਬੇਅਕਲ ਨਾ ਹੋਣ ਤਾਂ। ਖਾ ਲਓ ਖਾ ਲਓ। ਸਤਿ ਸ਼੍ਰੀ ਅਕਾਲ ਮਾਸੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ?
ਹਾਂ ਠੀਕ ਆ ਪੁੱਤ।
ਅੱਛਾ,
ਉਹ ਮੁੰਡੇ ਕੌਣ ਸੀ ਪੁੱਤ?
ਕੀ ਪਤਾ ਮਾਸੀ ਕੌਣ ਸੀ, ਐਵੇਂ ਹੀ ਦੇਖਣ ਲੱਗ ਜਾਂਦੇ ਨੇ ਖੜ ਕੇ, ਕਦੇ ਕਹਿਣਗੇ ਅਸੀਂ ਬੱਕਰਾ ਲੈਣਾਗਾ, ਜੇ ਮੈਂ ਬੱਕਰੇ ਦੀ ਗੱਲ ਕਰਦੀ ਹਾਂ ਗਾਹਾਂ ਫਿਰ ਮੂੰਹ ਵੱਲ ਝਾਕਣ ਲੱਗ ਜਾਂਦੇ ਨੇ, ਫਿਰ ਮੈਂ ਤਾਂ ਲਾਪਾ ਕਰਕੇ ਤੋਰੇ ਨੇ ਪੂਰੇ।
ਅੱਜ ਹਾਂ ਅੱਛਾ, ਮੈਂ ਤਾਂ ਪੁੱਤ ਤੈਨੂੰ ਦੇਖ ਕੇ ਆ ਗਈ। ਮੈਂ ਕਿਹਾ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਵੀ ਨਸ਼ੇੜੀ ਫਿਰਦੇ ਨੇ, ਐ ਨਹੀਂ ਪਤਾ ਕੋਈ ਬੱਕਰੀ ਲੈ ਜਾਣ ਚੱਕ ਕੇ।
ਅੱਛਾ, ਉਹ ਤਾਂ ਗੱਲ ਮਾਸੀ ਤੇਰੀ ਠੀਕ ਆ, ਪਰ ਮਾਸੀ ਲੈ ਤੂੰ ਜਾਣਦੀ ਨਹੀਂ ਹੈਗੀ ਵੀ ਰੱਜੋ ਹੈ ਕਿਹੋ ਜੀ ਆ, ਡੰਡਾ ਮੈਂ ਉਹੀ ਨਹੀਂ ਰੱਖਿਆ ਹੈਗਾ, ਲੱਤ ਤੋੜ ਦੂੰਗੀ ਮੈਂ।
ਠੀਕ ਆ,
ਹਾਂ ਤੇ ਮਾਸੀ ਤੂੰ ਕਿੱਧਰ ਚੱਲੀ ਸੀ ਵੈਸੇ?
ਮੈਂ ਤਾਂ ਤੈਨੂੰ ਦੇਖ ਕੇ ਆ ਗਈ ਪੁੱਤ।
ਅੱਛਾ, ਹੋਰ ਮਾਸੜ ਕਿਵੇਂ ਆ?
ਹਾਂ ਮਾਸੜ ਤਾਂ ਠੀਕ ਆ ਪੁੱਤ।
ਠੀਕ ਆ, ਨਾਲੇ ਜਾਂਦੀਆਂ ਹੁੰਦੀਆਂ ਨੇ ਸਕੂਲੇ ਹੁਣ?
ਹਾਂ ਹਾਂ ਪੁੱਤ, ਜਾਂਦੀਆਂ ਹੁੰਦੀਆਂ ਨੇ।
ਤੇ ਗਾਹਾਂ ਕੀ ਕਰਨਾ ਮਾਸੀ ਤੇਰੀ ਕੁੜੀ ਨੇ?
ਗਾਹਾਂ ਪੁੱਤ ਬੀਐਡ ਕਰੀ ਜਾਂਦੀ ਆ ਕੁੜੀ।
ਅੱਛਾ ਚੱਲ ਵਧੀਆ, ਫਿਰ ਤਾਂ ਮਾਸੀ ਨੌਕਰੀ ਨੌਕਰੀ ਲੱਗੂਗੀ ਹੈ।
ਹਾਂ ਹਾਂ, ਨੌਕਰੀ ਲੱਗੂ ਪੁੱਤ।
ਸਹੀ ਆ।
ਤੂੰ ਵੀ ਪੜ੍ਹ ਲੈਂਦੀ ਪੁੱਤ, ਤੂੰ ਵੀ ਮਾਸਟਰਨੀ ਲੱਗ ਜਾਂਦੀ ਪੜ੍ਹ ਕੇ। ਤੇਰਾ ਪਿਓ ਢਿੱਲਾ ਹੋ ਗਿਆ, ਤੈਨੂੰ ਵੀ ਮਜਬੂਰੀ ਹੋ ਗਈ ਹਨਾ।
ਤੇ ਹੋਰ ਮਾਸੀ, ਜੇ ਮੇਰਾ ਬਾਪੂ ਨਾ ਬਿਮਾਰ ਹੁੰਦਾ ਫਿਰ ਤਾਂ ਮੈਂ ਵਧੀਆ ਪੜ੍ਹਾਈ ਲਿਖਾਈ ਕਰਦੀ, ਫਿਰ ਤਾਂ ਪੱਕੀ ਗੱਲ ਹੈ ਮਾਸੀ ਨੌਕਰੀ ਨੌਕਰੀ ਲੱਗ ਜਾਂਦੀ ਹੁਣ ਨੂੰ ਤਾਂ ਮੈਂ।
ਹਾਂ ਪੁੱਤ। ਹਾਂ ਪੁੱਤ। ਹਾਂ ਪੁੱਤ। ਹਾਂ ਪੁੱਤ, ਲੱਗ ਜਾਂਦੀ ਹਾਂ।
ਚੱਲ ਕੋਈ ਨੀ ਮਾਸੀ, ਹੁਣ ਜਦ ਮੇਰੀ ਕਿਸਮਤ 'ਚ ਲਿਖਿਆ ਕੁਛ ਨਾ ਤਾਂ ਇਹ ਤਾਂ ਹੋ ਕੇ ਹੀ ਰਹੂਗਾ।
ਹਾਂ ਪੁੱਤ, ਇਹ ਤਾਂ ਹੈਗੀ।
ਐਂ ਮੇਰਾ ਬਾਪੂ ਕਰਦਾ ਰਹਿੰਦਾ ਮਾਸੀ ਸਾਰਾ ਦਿਨ, ਆਖੇ ਮੈਂ ਬਿਮਾਰ ਪਿਆ ਮੰਜੇ ਤੇ, ਤੇ ਤਾਂ ਕਰਕੇ ਦੇਖ ਲਾ ਆ ਹੁਣ ਤੂੰ ਪੁੱਤ ਬੱਕਰੀਆਂ ਚਾਰਨ ਜਾਂਦੀ ਆ, ਲੋਕ ਮੈਨੂੰ ਐਂ ਕਹਿਣ ਲੱਗ ਜਾਂਦੇ ਨੇ।
ਹਾਂ ਪੁੱਤ, ਇਹ ਤਾਂ ਗੱਲ ਹੈਗੀ ਆ। ਹਾਂ। ਹੂੰ।
ਮੈਂ ਤਾਂ ਮਾਸੀ ਇੱਕ ਗੱਲ ਕਹਿੰਨੀ ਆ ਵੀ ਆਪਾਂ ਲੋਕਾਂ ਦਾ ਮੂੰਹ ਨਹੀਂ ਫੜ ਸਕਦੇ।
ਹਾਂ ਪੁੱਤ। ਹਾਂ ਹਾਂ ਪੁੱਤ, ਇਹ ਤਾਂ ਤੇਰੀ ਗੱਲ ਸਹੀ ਹੈਗੀ।
ਗੱਲ ਤਾਂ ਉਹੀ ਆ ਮਾਸੀ, ਹੁਣ ਕਮਾ ਕੇ ਤਾਂ ਖਾਣਾ ਹੀ ਆ।
ਹਾਂ ਹਾਂ ਪੁੱਤ, ਕਮਾ ਕੇ ਤਾਂ ਖਾਣਾ ਹੀ ਪੈਂਦਾ, ਫਿਰ ਹੋਰ ਕੀ ਬਣੇ ਪੁੱਤ, ਹੁਣ ਤੈਨੂੰ ਪਤਾ ਹੀ ਆ। ਹਾਂ ਪੁੱਤ, ਸੌ ਮਜਬੂਰੀਆਂ ਹੁੰਦੀਆਂ ਨੇ। ਚੰਗਾ ਮੈਂ ਜਾਨੀ ਆ ਪੁੱਤ।
ਚੱਲ ਚੰਗਾ ਮਾਸੀ, ਜਾ ਵੜਾ।
ਚੰਗਾ ਪੁੱਤ।
ਮੈਂ ਦੇਖ ਲੈ, ਪਿੰਡ ਵਾਲਿਆਂ ਦਾ ਆਹ ਸਹਾਰਾ ਹੁੰਦਾਗਾ। ਨਹੀਂ ਸ਼ਹਿਰ ਦੇ ਵਿੱਚ ਹੋਵੇ ਕੋਈ ਨਹੀਂ ਪੁੱਛਦਾ ਹੈਗਾ, ਭਾਵੇਂ ਕੋਲੇ ਖੜੇ ਬੰਦੇ ਨੂੰ ਵੱਢ ਜਾਣ। ਐਡੀ ਦੂਰੋਂ ਦੇਖ ਲੈ, ਮਾਸੀ ਨੂੰ ਐਵੇਂ ਦੇਖ ਗਿਆ ਵੀ ਕੋਈ ਮੁੰਡਾ ਖੜਾ ਮੇਰੇ ਕੋਲੇ। ਲੈ ਇੱਥੇ ਹੀ ਡੇਰੇ ਲਾ ਲਏ ਤੁਸੀਂ, ਘਰੇ ਨਹੀਂ ਜਾਣਾ? ਖੜੀਆਂ ਹਵਾ, ਚਲੋ ਚੱਲੀਏ, ਚਲੋ ਚਲੋ।
ਰੱਜੋ।
ਹਾਂ ਬਾਪੂ।
ਆ ਗਈ ਪੁੱਤ ਤੂੰ?
ਹਾਂਜੀ, ਮੈਂ ਤਾਂ ਆ ਗਈ, ਪਰ ਤੁਸੀਂ ਕਿੱਥੇ ਗਏ ਸੀ?
ਉਹ ਮੈਂ ਤਾਂ ਥਾਈ ਵਿੱਚ ਚਲਾ ਗਿਆ ਸੀਗਾ, ਮੈਂ ਕਿਹਾ ਇਕੱਲੇ ਦਾ ਇੱਥੇ ਜੀ ਨਹੀਂ ਲੱਗਦਾ, ਉੱਥੇ ਚੱਲ ਤੇ ਤਾਏ ਹੁਣੀ ਹੁੰਦੇ ਨੇ, ਉਹਨਾਂ ਨਾਲ ਗੱਪਾਂ ਛੱਪਾਂ ਮਾਰ ਲੈਂਦੇ ਆ ਪੁੱਤ।
ਅੱਛਾ, ਵਧੀਆ ਕੀਤਾ ਬਾਪੂ, ਬਹਿ ਜਾ ਬਾਪੂ ਇੱਥੇ।
ਤੂੰ ਅੱਜ ਪੁੱਤ ਕਿਉਂ ਉਦਾਸ ਜਿਹੀ ਬੈਠੀ ਅੱਜ? ਮੈਨੂੰ ਠੀਕ ਨਹੀਂ ਲੱਗ ਰਹੀ, ਕੋਈ ਗੱਲ ਹੈ ਕੋਈ? ਦੱਸ ਮੈਨੂੰ ਕੀ ਗੱਲ ਹੈ? ਰੱਜੋ।
ਨਾ ਨਾ ਬਾਪੂ, ਕੁਛ ਨਹੀਂ ਹੋਇਆ ਹੈਗਾ, ਐਵੇਂ ਹੀ ਲੱਗਦਾ।
ਗੱਲ ਤਾਂ ਪੁੱਤ ਕੋਈ ਹੈਗੀ ਆ, ਤੂੰ ਮੈਥੋਂ ਲੁਕਾਉਣੀ ਆ। ਨਾਲੇ ਮਾਂ ਪਿਓ ਤੋਂ ਗੱਲ ਲੁਕਾਉਂਦੇ ਨਹੀਂ ਹੁੰਦੇ। ਮੈਂ
ਬਾਪੂ ਤੁਹਾਨੂੰ ਪਤਾ ਤਾਂ ਹੈ, ਅੱਗੇ ਮੈਂ ਤੁਹਾਡੇ ਤੋਂ ਕੋਈ ਗੱਲ ਲੁਕੋਈ ਆ? ਕੋਈ ਗੱਲ ਨਹੀਂ ਹੈਗੀ।
ਪੁੱਤ ਜੇ ਕੋਈ ਗੱਲਬਾਤ ਹੈ ਤਾਂ ਮੈਨੂੰ ਦੱਸ ਦੇ, ਕੱਲ ਨੂੰ ਨੁਕਸਾਨ ਨਾ ਹੋਵੇ ਕਿਸੇ ਗੱਲ ਦਾ।
ਲੈ ਬਾਪੂ, ਨੁਕਸਾਨ ਤਾਂ ਤਾਂ ਹੋਊ ਜੇ ਕੋਈ ਗੱਲ ਹੋਊ, ਕੋਈ ਗੱਲ ਨਹੀਂ ਹੈਗੀ।
ਉਹ ਮੁੰਡੇ ਤਾਂ ਨਹੀਂ ਹੁਣ ਆਏ ਜਿਹੜੇ ਆਪਣੇ ਤੂੰ ਦੱਸਦੀ ਸੀ ਵੀ ਬੱਕਰੇ ਖਰੀਦਣ ਆਏ ਸੀਗੇ?
ਨਾ ਨਾ ਬਾਪੂ, ਉਹਨਾਂ ਨੇ ਕੀ ਕਰਨ ਆਉਣਾ, ਮੈਂ ਬੇਇੱਜ਼ਤੀ ਕਰ ਤਾਂ ਦਿੱਤੀ ਸੀ ਉਹਨਾਂ ਦੀ।
ਓਹੋ, ਤੂੰ ਕਿਉਂ ਬੇਇੱਜ਼ਤੀ ਕਰਨੀ ਸੀ? ਸਗੋਂ ਦੋ ਬੱਕਰੇ ਤਾਂ ਹੈਗੇ ਵੇਚਣ ਵਾਲੇ, ਤੂੰ ਘਰੇ ਭੇਜ ਦਿੰਦੀ ਮੇਰੇ ਕੋਲੇ, ਮੈਂ ਆਪੇ ਗੱਲ ਕਰ ਲੈਂਦਾ।
ਚਲੋ ਕੋਈ ਨਹੀਂ ਬਾਪੂ, ਹੋਰ ਬਥੇਰੇ ਆ ਜਾਣਗੇ।
ਚਲੋ ਉਹ ਤਾਂ ਖੈਰ ਠੀਕ ਹੈ ਪੁੱਤ, ਵਾਧੂ ਨੇ ਕਿ ਬੱਕਰੇ ਲੈਣ ਵਾਲੇ ਤਾਂ, ਪਰ ਚਲੋ ਕੋਈ ਨਾ, ਤੂੰ ਨਾ ਧਿਆਨ ਰੱਖਿਆ ਕਰ, ਅਗਲੇ ਦੇ ਗੱਲ ਨਹੀਂ ਪੈਂਦੇ ਹੁੰਦੇ। ਆਪਣਾ ਤਾਂ ਕੰਮ ਹੀ ਇਹ ਹੈ, ਦੁਕਾਨਦਾਰੀ ਆਪਣੀ ਇਹ।
ਹਾਂ ਬਾਪੂ, ਹੁਣ ਨਹੀਂ ਮੈਂ ਕਿਸੇ ਨੂੰ ਵੀ ਬੋਲਿਆ ਕਰਦੀ, ਹੁਣ ਮੈਂ ਲੜਿਆ ਵੀ ਨਹੀਂ ਕਰਨਾ ਕਿਸੇ ਨਾਲ।
ਹਾਂ ਹਨਾ, ਹਾਂ ਧਿਆਨ ਰੱਖਿਆ ਕਰ, ਠੀਕ ਹੈ। ਨਾਲੇ ਹੁਣ ਤੇਰੀ ਚਾਚੀ ਤਾਈ ਜੇ ਤੈਨੂੰ ਮਾੜਾ ਮੋਟਾ ਕੁਛ ਕਹਿ ਦੇ ਨਾ, ਤੂੰ ਅਗਲੇ ਦੇ ਗੱਲ ਨਹੀਂ ਪੈਣਾ।
ਹਾਂ
ਹੋਰ ਕੀ ਹੈ, ਤੈਨੂੰ ਪਿਆਰ ਕਰਦੇ ਆ ਸਾਰੇ।
ਬਾਪੂ, ਮੈਂ ਕਿਹੜਾ ਕਮਲੀ ਆਂਗੀ ਵੀ ਮੈਂ ਉਹੀ ਬੋਲੀ ਜਾਨੀ ਆ। ਉਹ ਤਾਂ ਹੁਣ ਹਟਦੇ ਨਹੀਂ ਹੈਗੇ, ਮੇਰੇ ਰਿਸ਼ਤੇ ਦੇ ਮਗਰ ਪਏ ਪਏ ਨੇ। ਦੱਸ ਐਡੀ ਕੀ ਮੈਂ ਬੁੜੀ ਹੋ ਗਈ ਵੀ ਜਿਹੜਾ ਮੇਰਾ ਵਿਆਹ ਰਹਿ ਜਾਊਗਾ।
ਓਏ ਹੁੰਦੀ ਆ ਪੁੱਤ, ਵਿਚੋਲਿਆਂ ਨੂੰ ਤਾਂ ਹੁੰਦੀ ਆ ਵੀ ਸ਼ਾਮ ਪਵਾ ਲਈ, ਲਾਲਚ ਹੁੰਦਾ।
ਸ਼ਾਮ ਸ਼ਾਮ ਬਾਪੂ, ਆ ਸ਼ਾਮ ਸ਼ਾਮ ਦੇ ਚੱਕਰ 'ਚ ਨਾ ਮੈਨੂੰ ਟੰਗ ਦੇਣਗੇ ਉਹ, ਫਿਰ ਮੇਰਾ ਬਾਪੂ ਇਕੱਲਾ ਰਹਿ ਜੂ ਘਰੇ, ਫਿਰ ਰੋਟੀ ਟੁੱਕ ਕੌਣ ਕਰਿਆ ਕਰੂ?
ਉਹ ਤੇਰਾ ਪਿਓ ਬੈਠਾ ਨਾ, ਐ ਕਿਵੇਂ ਟੰਗ ਦਾਂਗੇ, ਦੇਖ ਪਰਖ ਕੇ ਕਰਾਂਗੇ ਪੁੱਤ ਸਾਰਾ ਕੁਛ। ਨਾਲੇ ਮੈਂ ਤਾਂ ਐ ਕਹਿੰਦਾ ਸੀਗਾ ਵੀ ਬੱਕਰੀਆਂ ਵੇਚ ਦਿੰਦੇ ਆ ਆਪਾਂ, ਮੈਂ ਹੋਰ ਥੋੜਾ ਮੋਟਾ ਕੰਮ, ਕਾਹਨੂੰ ਤੂੰ ਫਿਰਦੀ ਆ ਪੁੱਤ?
ਬਾਪੂ ਨਹੀਂ ਨਹੀਂ ਨਹੀਂ, ਬੱਕਰੀਆਂ ਨਹੀਂ ਵੇਚਣੀਆਂ ਹੈਗੀਆਂ, ਸਹੇਲੀਆਂ ਨੇ ਮੇਰੀਆਂ, ਉਹ ਸਹੇਲੀਆਂ ਨੂੰ ਥੋੜੀ ਵੇਚੀਦਾ।
ਕਿਉਂ?
ਨਾਲੇ ਮੇਰੇ ਜੇ ਬਿੱਲੋ ਨੂੰ ਵੇਚਦਾ ਤੁਸੀਂ ਫਿਰ ਮੇਰਾ ਕੀ ਬਣੂਗਾ?
ਤੈਨੂੰ ਐ ਕਰਾਂਗੇ, ਬਿੱਲੋ ਨੂੰ ਤੈਨੂੰ ਦਾਜ ਵਿੱਚ ਦੇ ਦਾਂਗੇ, ਉੱਥੇ ਨਾਲ ਲੈ ਜੀ।
ਲੈ ਬਾਪੂ, ਉਹ ਤਾਂ ਮੈਂ ਲੈ ਕੇ, ਬਾਪੂ ਮੈਂ ਕਿੰਨੇ ਵਾਰ ਕਹਤਾ ਮੈਂ ਵਿਆਹ ਨਹੀਂ ਕਰਾਉਣਾ, ਕਿੱਧਰ ਨੂੰ ਦਾਜ ਦੂਜ ਦੀ ਗੱਲ ਤੋਰ ਲੈਂਦੇ।
ਚੱਲ ਚੱਲ ਚੱਲ, ਨਹੀਂ ਵਿਆਹ ਕਰਵਾਉਣਾ, ਇੱਥੇ ਘਰੇ ਇਕੱਲੀ ਨੂੰ ਰੱਖ ਲਈ, ਉਹਦੇ ਨਾਲ ਖੇਡ ਲਿਆ ਕਰੀ ਇੱਥੇ।
ਬਾਪੂ ਫਿਰ ਜਿਹੜੀ ਉਹਦੀ ਮੰਮੀ ਆ ਉਹ, ਫਿਰ ਉਹਦੀਆਂ ਮਾਸੀਆਂ ਚਾਚੀਆਂ ਵੀ ਬੈਠੀਆਂ ਨੇਗੀਆਂ, ਫਿਰ ਉਹਨਾਂ ਦਾ ਕੀ ਬਣੂਗਾ?
ਤੂੰ ਤਾਂ ਹੁਣ ਸਾਰੇ ਪਰਿਵਾਰ ਦਾ ਫਿਕਰ ਕਰਦੀ ਹੈ, ਤੂੰ ਕੱਲੀ ਦਾ ਫਿਕਰ ਕਰ ਲੈ।
ਹੋਰ ਬਾਪੂ ਨਹੀਂ
ਹੁਣ ਐਡਾ ਵੱਡਾ ਪਰਿਵਾਰ ਉਹ ਕਿੱਥੇ ਇੱਥੇ ਇੱਕ ਘਰ 'ਚ ਬੈਠੂਗਾ?
ਲੈ ਬਾਪੂ, ਉਹ ਕਿਹੜਾ ਇੱਥੇ ਹੁੰਦੀਆਂ ਨੇ, ਬਾੜਾ ਇਸੇ ਕਰਕੇ ਤਾਂ ਬਣਾਇਆ, ਉਹ ਉਹਨਾਂ ਦਾ ਘਰ ਹੈਗਾ, ਉਹ ਕਿਹੜਾ ਵਿਚਾਰੀਆਂ ਇੱਥੇ ਆਉਂਦੀਆਂ ਨੇਗੀਆਂ।
ਉਹ ਤਾਂ ਠੀਕ ਆ ਪੁੱਤ, ਪਰ ਮੈਨੂੰ ਨਾ ਬਹੁਤ ਬੇਸ਼ਰਮੀ ਆਉਂਦੀ ਹੈ ਪੁੱਤ।
ਕਿਉਂ
ਲੋਕ ਕੀ ਕਹਿੰਦੇ ਨੇ, ਗੱਲਾਂ ਵੀ ਕਰਦੇ ਨੇ ਵੀ ਕੱਲੀ ਕੁੜੀ ਪਸ਼ੂ ਲਈ ਫਿਰਦੀ ਹੈਗੀ।
ਬਾਪੂ? ਜਿਹੜੇ ਲੋਕ ਤੈਨੂੰ ਐਂ ਕਹਿੰਦੇ ਨੇ ਨਾ ਵੀ ਹਾਂ ਤੁਹਾਡੀ ਕੁੜੀ ਐ ਬੱਕਰੀਆਂ ਚਾਰਨ ਜਾਂਦੀ ਆ, ਉਹਨਾਂ ਨੂੰ ਤਾਂ ਇੱਕ ਗੱਲ ਕਹਿ ਦਿਆ ਕਰ ਕਿ ਸਾਨੂੰ ਮਹੀਨੇ ਦਾ ਨਾ 30-40 ਹਜ਼ਾਰ ਰੁਪਏ ਸਿੱਟ ਦਿਆ ਕਰੋ, ਸਾਡੀ ਕੁੜੀ ਨਾ ਗੇਟੋਂ ਬਾਹਰ ਨਹੀਂ ਜਾਂਦੀ। ਬਸ ਤੂੰ ਦੇਖੀ ਬਾਪੂ, ਫਿਰ ਕਿਸੇ ਨੇ ਨਹੀਂ ਕਹਿਣਾ ਹੈਗਾ। ਲੋਕਾਂ ਦਾ ਨਾ ਆਪਾਂ ਮੂੰਹ ਨਹੀਂ ਬੰਦ ਕਰਾ ਸਕਦੇ ਬਾਪੂ, ਇਹ ਬੋਲਦੇ ਹੀ ਹੁੰਦੇ ਨੇ।
ਉਹ ਤਾਂ ਗੱਲ ਠੀਕ ਹੈ ਨਾ।
ਜੇ ਬਾਪੂ ਆਪਾਂ ਕੰਮ ਨਹੀਂ ਕਰਾਂਗੇ ਫਿਰ ਖਾਵਾਂਗੇ ਕੀ? ਲੋਕ ਕਿਹੜਾ ਆਪਾਂ ਨੂੰ ਕੁਝ ਖਾਣ ਨੂੰ ਦੇ ਕੇ ਜਾਂਦੇ ਨੇਗੇ।
ਡਾਕਟਰ ਕਹਿੰਦੇ ਸੀਗੇ, ਕਹਿੰਦੇ ਤੂੰ ਹੁਣ ਜਲਦੀ ਠੀਕ ਹੋ ਜਾਏਗਾ। ਮੈਂ ਜਲਦੀ ਠੀਕ ਹੋ ਜਾਊਂਗਾ, ਫਿਰ ਮੈਂ ਲੈ ਜਾਇਆ ਕਰੂ ਬੱਕਰੀਆਂ,
ਮੈਂ ਵੀ ਨਾਲ ਆ।
ਤੂੰ ਨਾਲ ਜਾਇਆ ਕਰੇਂਗੀ, ਚੱਲ ਦੋਨੇ ਚਾਰ ਲਿਆ ਕਰਾਂਗੇ।
ਹਾਂ ਚੱਲ ਚੰਗਾ ਬਾਪੂ, ਮੈਂ ਚਾਹ ਬਣਾ ਲਾਂ ਹੁਣ।
ਚਾਹ ਬਣਾ ਲਾ, ਨਾਲੇ ਰੋਟੀ ਟੁੱਕ ਦਾ ਕਰ ਲਾ ਪੁੱਤ ਫਿਰ।
ਚੰਗਾ ਹਾਂ ਬਾਪੂ।
ਹੋ ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰੱਜੋ, ਹੋਰ ਠੀਕ ਆ?
ਵਧੀਆ ਭਾਬੀ, ਤੂੰ ਦੱਸ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਠੀਕ ਆ ਬਸ ਭਾਬੀ।
ਹੋਰ ਰਿਸ਼ਤੇ ਦਾ ਕੀ ਬਣਿਆ?
ਉਹ ਕੀ ਦੱਸਾਂ ਭਾਬੀ ਤੈਨੂੰ ਰਿਸ਼ਤੇ ਬਾਰੇ, ਆ ਮਾਸੀ ਹੱਥ ਧੋ ਕੇ ਮਗਰ ਪੈ ਗਈ ਮੇਰੇ ਤਾਂ, ਆਖੇ ਰਿਸ਼ਤਾ ਕਰਾ ਲਾ, ਰਿਸ਼ਤਾ ਕਰਾ ਲਾ, ਹਟਦੇ ਹੋਈ ਨੀ ਗੀ।
ਹੂੰ। ਅੱਛਾ। ਕੀ ਰੱਖਿਆ ਰਿਸ਼ਤੇ 'ਚ? ਕੁਛ ਨਹੀਂ ਰੱਖਿਆ, ਮਤਲਬੀ ਜੀ ਆ ਵੈਸੇ ਮਾਸੀ ਵੀ।
ਗੱਲ ਤਾਂ ਉਹੀ ਹੈ ਭਾਬੀ, ਤਾਂ ਹੀ ਹੁਣ ਸਾਨੂੰ ਤਾਂ ਪਤਾ ਹੈਗਾ, ਆ ਦੇਖ ਲੈ ਤੁਹਾਨੂੰ ਵੀ ਪਤਾ ਹੀ ਆ ਵੀ ਮਤਲਬ ਵੀ ਬਾਹਲੀ ਹੈਗੀ ਮਾਸੀ ਨੂੰ।
ਹਾਂ।
ਮਾਸੀ ਨੂੰ ਤਾਂ ਹੁਣ ਐ ਹੋ ਰਿਹਾ ਵੀ ਛਾਂਪ ਪਊਗੀ।
ਹਾਂ, ਸ਼ਾਂਪ ਦੀ ਸਾਰੇ ਐਵੇਂ ਹੀ ਕਰਦੇ ਨੇ, ਸਾਂਪ ਪਿੱਛੇ ਹੀ ਕਰਾਉਂਦੇ ਨੇ, ਕੋਈ ਫਾਇਦਾ ਨਹੀਂ ਵਿਆਹ 'ਚ।
ਉਹੀ ਤਾਂ ਗੱਲ ਹੈ ਭਾਬੀ, ਮੈਂ ਤਾਂ ਜਵਾਬ ਦੇਤਾ, ਹੁਣ ਮੈਨੂੰ ਰਾਹ 'ਚ ਰੋਕ ਲੈਂਦੀ ਹੈ, ਕਦੇ ਕਦੇ ਕਿਸੇ ਨੂੰ ਭੇਜ ਦਿੰਦੀ ਆ, ਆਖੇ ਵੀ ਰਿਸ਼ਤਾ ਕਰਾ ਦੋ, ਰਿਸ਼ਤਾ ਕਰਾ ਦੋ, ਵੀ ਮੈਂ ਹੀ ਥਿਆਈ ਆ ਪਿੰਡ 'ਚੋਂ, ਹੋਰ ਕਿਸੇ ਕੁੜੀ ਦਾ ਕਰਾ ਦੋ।
ਹਾਂ, ਵੀ ਹੋਰ ਦਾ ਕਰਾ ਦੋ।
ਕਾਹਨੂੰ, ਇਹਨਾਂ ਨੂੰ ਪਤਾ ਹੈਗਾ ਵੀ ਉਹਦਾ ਬਾਪੂ ਭੋਲਾ ਗਾ, ਕਰ ਦੂਗਾ ਮਗਰ ਲੱਗ ਕੇ।
ਹਾਂ।
ਮੈਂ ਕਰਾਉਂਦੀ ਨਹੀਂ ਹੈਗੀ ਭਾਬੀ। ਹੋਰ ਦੱਸ ਤੇਰੀ ਕੁੜੀ ਕਿਵੇਂ ਆ?
ਠੀਕ ਆ ਮੇਰੀ ਕੁੜੀ, ਤੁਸੀਂ ਦੱਸੋ? ਵਧੀਆ।
ਤੇ ਲਈ ਆਉਂਦੇ ਉਹਨੂੰ ਨਾਲ।
ਆਈ ਨੀ, ਉਹ ਬੱਚਿਆਂ ਨਾਲ ਖੇਡਣ ਜਾ ਰਹੀ ਸੀ ਬਾਹਰ।
ਅੱਛਾ, ਤੇ ਭਾਬੀ ਸੱਸ ਤੇਰੀ ਵਧੀਆ ਰਹਿੰਦੀ ਆ?
ਹਾਂ। ਹਾਂ, ਵਧੀਆ ਰਹਿੰਦੀ ਆ। ਬਸ ਠੀਕ ਠਾਕ ਹੀ ਹੁੰਦੀਆਂ ਨੇ ਸੱਸਾਂ ਦਾ, ਤੁਹਾਨੂੰ ਪਤਾ ਹੀ ਆ।
ਚੱਲ ਵਧੀਆ। ਹਾਂ ਇਹ ਤਾਂ ਹੈ ਭਾਬੀ।
ਹਾਂ।
ਇੱਕ ਗੱਲ ਦੱਸਾਂ, ਆਹ ਗੱਲ ਦੀ ਮਾਰੀ ਤਾਂ ਮੈਂ ਵਿਆਹ ਨਹੀਂ ਕਰਾਉਂਦੀ, ਮੈਨੂੰ ਡਰ ਲੱਗਦਾ ਵਿਆਹ 'ਚ ਕੋਈ ਫਾਇਦਾ ਨਹੀਂ, ਤਾਂ ਹੀ ਨਹੀਂ ਮੈਂ ਕਰਾਉਂਦੀ।
ਹਾਂ, ਕੋਈ ਫਾਇਦਾ ਨਹੀਂ।
ਆ ਦੇਖ ਲੈ ਭਾਬੀ, ਤੂੰ ਵਿਆਹੀ ਹੋਈ ਆ, ਤੂੰ ਖੁਸ਼ ਆ? ਨਹੀਂ ਹੈਗੀ ਨਾ?
ਹਾਂ, ਨਾ ਮੈਂ ਤਾਂ ਜਮੀ ਨਹੀਂ ਖੁਸ਼ ਹੈਗੀ।
ਬਸ ਫਿਰ ਤੂੰ ਆਹ ਗੱਲ ਨਾ ਭਾਬੀ ਮੇਰੇ ਬਾਪੂ ਨੂੰ ਕਹਿ ਕੇ ਜਾਈਂ ਵੀ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਵੀ ਕੁੜੀ ਦਾ ਵਿਆਹ ਨਾ ਕਰਿਓ, ਕੀ ਪਤਾ ਮੇਰੇ ਬਾਪੂ ਦੇ ਗੱਲ ਖਾਨੇ ਪੈ ਜੇ।
ਹਾਂ। ਘਰੇ ਵੀ ਨਾ ਰੱਖ ਨਹੀਂ ਸਕਦੇ ਨਾ, ਕੁੜੀਆਂ ਦਾ ਇੱਕ ਨਾ ਇੱਕ ਦਿਨ ਤਾਂ ਕਰਨਾ ਹੀ ਪੈਂਦਾ।
ਉਹ ਤਾਂ ਗੱਲ ਭਾਬੀ ਤੇਰੀ ਠੀਕ ਆ, ਤਾਂ ਹੀ ਤਾਂ ਹੁਣ ਮੈਨੂੰ ਬਾਪੂ ਕਹਿੰਦਾ ਰਹਿੰਦਾ ਆਹ ਗੱਲ ਵੀ ਵਿਆਹ ਤਾਂ ਕਰਨਾ ਹੀ ਪਊਗਾ। ਪਰ ਭਾਬੀ ਗੱਲ ਪਤਾ ਕੀ ਆ, ਜੇ ਬਾਪੂ ਨੇ ਮੇਰਾ ਵਿਆਹ ਕਰਤਾ ਫਿਰ ਬਾਪੂ ਇਕੱਲਾ ਰਹਿ ਜਾਊਗਾ ਤੇ ਫਿਰ ਰੋਟੀ ਟੁੱਕ ਦਾ ਵੀ ਔਖਾ ਹੋ ਜਾਊਗਾ।
ਹਾਂ। ਇਹ ਵੀ ਔਖਾ ਹੋ ਜਾਊਗਾ।
ਮੇਰਾ ਕਿਹੜਾ ਕੋਈ ਭਾਈ ਆ ਵੀ ਉਹਨੂੰ ਵਿਆਹ ਦਾਂਗੇ, ਘਰੇ ਭਰਜਾਈ ਆਜੂ ਮੇਰੀ।
ਹਾਂ।
ਤਾਂ ਕਰਕੇ ਮੈਂ ਤਾਂ ਹੀ ਜਵਾਬ ਦੇਈ ਜਾਂਦੀ ਆ ਬਾਪੂ ਨੂੰ। ਪਰ ਕੋਈ ਨੀ ਭਾਬੀ, ਆਏਂ ਆ ਵੀ ਸਾਲ ਦੋ ਸਾਲ ਰੁੱਕ ਕੇ ਕਰਾਉਣਾ ਹੀ ਆ, ਤਾਂ ਪਤਾ ਹੀ ਆ ਵੀ ਕਰਨਗੇ ਹੀ।
ਅੱਛਾ। ਹਾਂ, ਕਰਾਉਣਾ ਤਾਂ ਪਊਗਾ ਹੀ।
ਹੋਰ ਦੱਸ ਭਾਬੀ, ਕੀ ਕਰਨ ਆਈ ਸੀ ਵੈਸੇ ਤੂੰ?
ਅੱਜ ਮੇਰੀ ਸੱਸ ਨੇ ਚਟਨੀ ਬਣਾਈ ਆ ਰੱਜੋ, ਸੁਣ, ਤੈਨੂੰ ਪਤਾ ਮੈਂ ਖਾਂਦੀ ਨਹੀਂ, ਮੈਨੂੰ ਪਸੰਦ ਨਹੀਂ। ਮੈਂ ਤਾਂ ਦਾਲ ਸਬਜ਼ੀ ਪੁੱਛਣ ਆਈ ਸੀ ਵੀ ਕੀ ਬਣਾਈ ਆ, ਚੱਲ ਲੈ ਆਉਣੀ ਆ।
ਅੱਛਾ ਭਾਬੀ, ਮੈਂ ਤਾਂ ਆਲੂ ਮਟਰ ਬਣਾਏ ਨੇ, ਆ ਜਾ ਤੈਨੂੰ ਕਾਲਜ ਪਾ ਕੇ ਦੇ ਦਿੰਦੀ ਹਾਂ ਮੈਂ।